ਕੀਤਾ ਜਾ ਰਿਹਾ ਹੈ। ਆਪਾਂ ਇਸ ਗੱਲ ਤੇ ਥੋੜ੍ਹੀ ਜਿਹੀ ਚਰਚਾ ਕਰ ਲੈਂਦੇ ਹਾਂ। ਕੁਝ ਸਾਡੇ ਮਾਸਟਰ ਜੀ ਚੰਗੀ ਤਰ੍ਹਾਂ ਦੱਸ ਵੀ ਗਏ ਆ ਕਿ ਜਦੋਂ 2007 ਦੇ ਵਿੱਚ ਅਕਾਲੀ ਸਰਕਾਰ ਬਣਦੀ ਆ, ਤਾਂ ਉਹ ਤਿੰਨ ਤਰ੍ਹਾਂ ਦੇ ਆਦਰਸ਼ ਸਕੂਲ ਆ ਜਿਹੜੇ ਉਹ ਲੈ ਕੇ ਆਉਂਦੀ ਹੈ ਕਿ ਉਹਨਾਂ ਦੇ ਵਿੱਚੋਂ ਇੱਕ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ, ਇਸ ਕਿਸਮ ਦਾ ਜਿਹੜਾ ਸਕੂਲ ਆ ਉਹ ਵੀ ਖੋਲ੍ਹੇ ਜਾਂਦੇ ਆ। ਵੱਡੀ ਮਾੜੀ ਗੱਲ ਇਹ ਹੈ ਕਿ ਉਸ ਪਿੰਡ ਦੇ ਵਿੱਚ ਆਲਰੇਡੀ ਪਲੱਸ 2 ਦਾ ਸਕੂਲ ਪਹਿਲਾਂ ਹੈਗਾ। ਇੱਕ ਇਹ ਹੈ ਵੀ ਸਰਕਾਰੀ ਸਕੂਲਾਂ ਨੂੰ ਕਿਵੇਂ ਤਬਾਹ ਕਰਕੇ, ਕਿਵੇਂ ਉਹਨਾਂ ਨੂੰ ਖਤਮ ਕਰਕੇ ਤੇ ਕਿਵੇਂ ਉਹਨਾਂ ਦੇ ਬਰਾਬਰ ਪ੍ਰਾਈਵੇਟ ਸਕੂਲ ਆ ਜਿਹੜੇ ਕਿਵੇਂ ਖੋਲ੍ਹਣੇ ਆ। ਤੇ ਉਸ ਸਕੂਲ ਦੇ ਵਿੱਚ ਜਿਹੜਾ ਉੱਥੇ ਖਰਚਾ ਆਉਂਦਾ, ਪਹਿਲੀ ਗੱਲ ਤਾਂ ਇਹ ਵੀ ਜਿਹੜੀ ਜ਼ਮੀਨ ਆ ਉਸ ਸਕੂਲ ਦੀ, ਉਹ ਸਰਕਾਰੀ ਜ਼ਮੀਨ ਆ, ਉਹ ਕਿਸੇ ਪ੍ਰਾਈਵੇਟ ਅਦਾਰੇ ਦੀ ਜ਼ਮੀਨ ਨਹੀਂ ਹੈਗੀ, ਉਹ ਸਰਕਾਰ ਦੀ ਆਪਦੀ ਜ਼ਮੀਨ ਹੈ। ਤੇ ਉਹਦੇ 'ਚ 70% ਜਿਹੜਾ ਖਰਚਾ ਉਹ ਸਰਕਾਰ ਦਿੰਦੀ ਹੈ ਤੇ ਉੱਥੇ ਦੇ ਬੱਚਿਆਂ ਨੂੰ ਮਿਡ ਡੇ ਮੀਲ ਆ ਜਿਹੜਾ ਖਾਣਾ ਜਿਹੜਾ ਬੱਚਿਆਂ ਨੂੰ ਮਿਲਦਾ ਤੇ ਵਰਦੀ ਜਿਹੜੀ ਬੱਚਿਆਂ ਨੂੰ ਮਿਲਦੀ ਆ, ਭਾਵੇਂ ਜਿਵੇਂ ਮਾਸਟਰ ਜੀ ਦੱਸ ਕੇ ਗਏ ਆ ਕਿ ਉਹ 600 ਰੁਪਈਏ ਦੀ ਵਰਦੀ ਆ, ਜਦ ਕਿ 600 ਰੁਪਈਏ ਦਾ ਇੱਕ ਬੂਟ ਨਹੀਂ ਆਉਂਦਾ ਬੱਚੇ ਦਾ। ਤੇ ਉਸ ਤੋਂ ਵੀ ਅੱਗੇ ਜਾ ਕੇ ਉਸ ਦੇ ਜਿਹੜੇ ਅਧਿਆਪਕ ਆ ਉਹ 40-40 ਹਜ਼ਾਰ ਰੁਪਈਆ ਤਨਖਾਹ ਤੇ ਸਾਈਨ ਕਰਦੇ ਆ। ਜਿਵੇਂ ਇੱਥੇ ਸਾਥੀ ਦੱਸ ਕੇ ਵੀ ਗਏ ਆ ਕਿ ਸਾਰੇ ਟੀਚਰਾਂ ਦੇ ਜਿਹੜੇ ATM ਕਹਿੰਦੇ ਆ ਆਪਾਂ ਜਾਂ ਕੀ ਕਹਿੰਦੇ ਆ ਵੀ ਜਿਹੜੇ ਉਹ ਪੈਸੇ ਆਪ ਕਢਾ ਲੈਂਦੇ ਆ, ਫਿਰ ਉਹ ATM ਇਹਨਾਂ ਨੇ ਆਪਦੇ ਕੋਲੇ ਰੱਖੇ ਹੋਏ ਆ ਸਾਰੇ ਟੀਚਰਾਂ ਦੇ। ਤੇ ਟੀਚਰਾਂ ਨੂੰ ਕਿੰਨਾ ਰੁਪਈਆ ਮਿਲਦਾ ਮਹੀਨੇ ਦਾ? 10,000 ਰੁਪਈਆ। ਤੇ ਜੇ ਉਹ ਲੋਕ ਆਪਦੇ ਹੱਕਾਂ ਦੇ ਲਈ ਜੰਗ ਦੇ ਮੈਦਾਨ ਦੇ ਵਿੱਚ ਉਤਰਦੇ ਆ, ਇੱਥੋਂ ਦੇ ਪ੍ਰਸ਼ਾਸਨ ਦੇ ਖਿਲਾਫ, ਇੱਥੋਂ ਦੇ ਸਰਕਾਰ ਦੇ ਖਿਲਾਫ ਉਹਦੀ ਗੱਲ ਕਰਦੇ ਆ, ਇੱਥੋਂ ਦੀ ਲੁੱਟ ਦੇ ਖਿਲਾਫ ਗੱਲ ਕਰਦੇ ਆ, ਤਾਂ ਸਰਕਾਰ ਦੇ ਆ ਖਰੀਦੇ ਹੋਏ ਆ ਜਿਹੜੇ ਦੋ ਟੁੱਕ ਦੇ ਮਾਲਕ ਜਿਹੜੇ ਸਾਡੇ ਤੋਂ ਸਾਡੀ ਟੈਕਸਾਂ ਦੇ ਵਿੱਚੋਂ ਪੈਸੇ ਲੈਂਦੇ ਆ, ਤਨਖਾਹਾਂ ਲੈਂਦੇ ਆ, ਇਹ ਤਨਖਾਹਾਂ ਲੈਣ ਦੇ ਬਾਵਜੂਦ ਸਾਡੇ ਟੈਕਸਾਂ ਦੇ ਵਿੱਚੋਂ ਸਾਡੇ ਦੀ ਡਾਂਗ ਫਿਰਾਉਂਦੇ ਆ। ਇਹਨਾਂ ਨੂੰ ਇੱਕ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਜਿੱਥੇ ਇਹ ਪੜ੍ਹ ਕੇ ਆਏ ਆ, ਇਹਨਾਂ ਨੂੰ ਪੜ੍ਹਾਉਣ ਵਾਲੇ ਮਾਸਟਰ ਕਿਤੇ ਉੱਪਰੋਂ ਨਹੀਂ ਸੀ ਉਤਰੇ, ਉਹ ਇਹਨਾਂ ਸਕੂਲਾਂ ਦੇ ਅਧਿਆਪਕ ਆ, ਜਿਨ੍ਹਾਂ ਦੇ ਉੱਤੇ ਅੱਜ ਰੋਜ਼ ਭਾਵੇਂ ਸੰਗਰੂਰ ਡਾਂਗ ਇਹਨਾਂ ਦੇ ਫਿਰਦੀ ਹੋਵੇ, ਭਾਵੇਂ ਕੌਂਕੇ ਪਿੰਡ ਦੇ ਵਿੱਚ ਇਹਨਾਂ ਦੇ ਡਾਂਗ ਫਿਰਦੀ ਹੋਵੇ। ਤੇ ਜੇ ਇਹ ਸਕੂਲ ਨਹੀਂ ਰਹਿਣਗੇ, ਮਾਸਟਰ ਨਹੀਂ ਰਹਿਣਗੇ, ਤਾਂ ਇਹਨਾਂ ਵਾਲੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਤਾਂ ਉਹ ਵੀ ਬਰਬਾਦ ਹੋ ਕੇ ਰਹਿ ਜੂਗੀ।
ਉਹਦੇ ਤੇ ਮੈਂ ਇੱਕ ਉਦਾਹਰਣ ਤੁਹਾਨੂੰ ਦੱਸ ਦੇਣਾ, ਇੱਕ ਪ੍ਰਾਈਵੇਟ ਕੰਪਨੀ ਦੀ ਕੇਰਲਾ ਦੇ ਵਿੱਚ ਹੈ, ਉਹ ਕੂਲਰ ਬਣਾਉਂਦੀ ਆ ਕੰਪਨੀ। ਉਸ ਕੰਪਨੀ ਨੇ ਪ੍ਰਾਈਵੇਟ ਤੌਰ ਤੇ ਵਰਕਰ ਰੱਖੇ ਹੋਏ ਆ। ਜੇ ਉਹ ਵਰਕਰਾਂ ਤੋਂ ਪੂਰੀ ਨਹੀਂ, ਉਹ ਮਤਲਬ ਪ੍ਰੋਡਕਸ਼ਨ ਨਿਕਲਦੀ, ਪੂਰਾ ਮਾਲ ਤਿਆਰ ਨਹੀਂ ਹੁੰਦਾ, ਤਾਂ ਫਿਰ ਉਸ ਮਾਲਕ ਦਾ ਇੱਕ ਬੰਦਾ ਆਪਦੇ ਵਰਕਰ ਦੇ ਗਲ ਦੇ ਵਿੱਚ ਸੰਗਲ ਪਾ ਕੇ ਉਸ ਨੂੰ ਕੁੱਤੇ ਦੀ ਤਰ੍ਹਾਂ ਘੁਮਾਉਂਦਾ। ਜਾਣੀ ਲੱਖ ਲਾਹਨਤ ਆ ਇੱਥੋਂ ਦੀਆਂ ਸਰਕਾਰਾਂ ਦਾ ਤੇ ਇੱਕ ਮਨੁੱਖ ਨੂੰ, ਇੱਕ ਕਿਰਤੀ ਨੂੰ, ਜਿਹੜਾ ਉਹਨਾਂ ਕੋਲੇ ਕੰਮ ਕਰਦਾ ਤੇ ਉਹਨਾਂ ਦੇ ਗਲ ਦੇ ਵਿੱਚ ਪਟਾ ਪਾ ਕੇ, ਗਲ ਦੇ ਵਿੱਚ ਸੰਗਲ ਪਾ ਕੇ ਜਾਣੀ ਉਹ ਘੁਮਾਉਂਦੇ ਆ, ਇੱਕ ਕੁੱਤੇ ਦਾ ਰੋਲ ਇੱਕ ਵਰਕਰ ਤੋਂ ਕਰਾਉਂਦੇ ਆ। ਇਸ ਦਾ ਮਤਲਬ ਮੇਰੇ ਕਹਿਣ ਦਾ ਇਹ ਹੈ ਕਿ ਜੇ ਸਰਕਾਰੀ ਅਦਾਰੇ ਖਤਮ ਹੁੰਦੇ ਆ, ਜੇ ਪ੍ਰਾਈਵੇਟ ਅਦਾਰੇ ਆਉਂਦੇ ਆ, ਭਾਵੇਂ ਉਹ ਸਕੂਲ ਨੇ, ਭਾਵੇਂ ਉਹ ਕੋਈ ਹੋਰ ਅਦਾਰੇ ਆ, ਤੇ ਲੋਕਾਂ ਨੂੰ ਪ੍ਰਾਈਵੇਟ ਤੌਰ ਤੇ ਇਹਨਾਂ ਨੇ ਕੁੱਤੇ ਬਣਾ ਕੇ ਰੱਖਣੇ ਆ। ਇੱਕ ਹੋਰ ਜਿਹੜੀ ਵੱਡੀ ਗੱਲ ਆ, ਜਿਹੜੀ 2 ਦਿਨਾਂ ਤੋਂ ਚੱਲ ਰਹੀ ਹੈ, ਤੇਲੰਗਾਨਾ ਦੇ ਵਿੱਚ ਇੱਕ ਜੰਗਲ ਆ 400 ਏਕੜ ਦਾ, ਜਿਹਦੇ 'ਚ ਜਾਣੀ ਕਰੋੜਾਂ ਹੀ ਜਾਨਵਰ ਜਿਹੜੇ ਜੀ ਜੰਤ ਉੱਥੇ ਰਹਿ ਰਹੇ ਆ। ਤੇ ਇਹਨਾਂ ਨੇ ਕੀ ਕੀਤਾ ਕਿ ਅਸੀਂ ਇੱਥੇ, ਇਹਨਾਂ ਨੇ ਕਈ ਤਰ੍ਹਾਂ ਦੀਆਂ ਜਿਹੜੀਆਂ ਸ਼ਹਿਰ ਨੇ ਉਹਨਾਂ ਦੇ ਨਾਂ ਦੱਸਿਆ, ਕਿਸੇ ਦਾ ਸਟਾਰ ਸਿਟੀ ਰੱਖਤਾ, ਕਿਸੇ ਦਾ ਕੁਛ ਰੱਖ ਤਿਆ, ਪਤਾ ਨਹੀਂ ਕੀ ਕੀ ਨਾਂ ਰੱਖ ਕੇ, ਜਾਣੀ ਇਹ ਕਹਿ ਕੇ ਕਿ ਅਸੀਂ ਇੱਥੇ ਉਰੇ ਸ਼ਹਿਰ ਵਸਾਉਣਾ ਬਹੁਤ ਵੱਡਾ। ਤੇ ਉਸ ਜੰਗਲ ਨੂੰ ਜਾਣੀ ਉਹ ਕਿਵੇਂ ਉਜਾੜ ਰਹੇ ਆ, ਕਿੰਨੀਆਂ ਸੈਂਕੜਿਆਂ ਦੀ ਗਿਣਤੀਆਂ ਦੇ ਵਿੱਚ ਉੱਥੇ JCB ਲਾਈਆਂ ਨੇ। ਤੇ ਉੱਥੇ ਦੇਖਣ ਵਾਲੀ ਗੱਲ ਉਹਦੇ 'ਚ ਇੱਕ ਇਹ ਆਉਂਦੀ ਆ ਭਰਾਵੋ ਕਿ ਇੱਕ ਹਾਥੀ ਹੁੰਦਾ ਹਾਥੀ, ਤੇ ਜਦੋਂ JCBਆਂ ਉਹਨਾਂ ਦੇ ਜੰਗਲ ਨੂੰ ਢਾਹ ਰਿਹਾ ਹੁੰਦਾ, ਤਾਂ ਜੰਗਲਾਂ ਨੂੰ ਤਬਾਹ ਕਰ ਰਿਹਾ ਹੁੰਦਾ, ਤਾਂ ਹਾਥੀ ਭੱਜ ਕੇ ਆ ਕੇ JCB ਦੇ ਨਾਲ ਸਿੱਧੀ ਟੱਕਰ ਮਾਰਦਾ ਤੇ ਉਹਨਾਂ ਦੀ JCB ਨੂੰ ਵੀ ਪਲਟ ਦਿੰਦਾ। ਤੇ ਜਾਣੀ ਇਹ ਜਿਹੜੇ ਬੇਜ਼ਬਾਨ ਇਸ ਧਰਤੀ ਤੇ ਆਏ ਆ ਜੀ ਜੰਤ, ਇਹ ਉਹਨਾਂ ਨੂੰ ਨਹੀਂ ਬਖਸ਼ ਰਹੇ। ਤੇ ਆਮ ਜਨਤਾ ਜਿੱਥੋਂ ਲੁੱਟ ਮਿਲਦੀ ਆ ਇਹਨਾਂ ਨੂੰ, ਜਿੱਥੋਂ ਪੈਸਾ ਮਿਲਦਾ, ਖਾਣ ਨੂੰ ਮਿਲਦਾ, ਤੇ ਉਹਨਾਂ ਨੂੰ ਤਾਂ ਕੁੱਟਣਾ ਇਹਨਾਂ ਵਾਸਤੇ ਬਹੁਤ ਸੁਖਾਲਾ ਕੰਮ ਹੈ। ਸੋ ਇਹ ਜਿਹੜੀਆਂ ਚੀਜ਼ਾਂ ਨੇ ਇਕੱਲੀਆਂ ਇਹ ਤੇਲੰਗਾਨਾ ਦੇ ਵਿੱਚ ਨਹੀਂ, ਇਹ ਪੰਜਾਬ ਦੇ ਵਿੱਚ ਵੀ ਵੱਡੇ ਪੱਧਰ ਤੇ ਜਾਣੀ ਇਹ ਸਾਡੀਆਂ ਜ਼ਮੀਨਾਂ ਨੇ ਜਿਹੜੀਆਂ ਉਹ ਰਿਕੁਆਇਰ ਕਰਨ ਦੇ ਨਾਂ ਤੇ ਭਾਰਤਮਾਲਾ ਵਰਗੇ ਜਿਹੜੇ ਵੱਡੇ ਵੱਡੇ ਰੋਡ ਆ, ਇੰਟਰਨੈਸ਼ਨਲ ਰੋਡ ਆ ਜਿਹੜੇ, ਉਹ ਕੱਢ ਰਹੇ ਆ। ਉਹ ਤੁਹਾਡੇ ਲਈ ਨਹੀਂ ਇੰਟਰਨੈਸ਼ਨਲ ਰੋਡ ਨਿਕਲ ਰਹੇ, ਉਹ ਜਾ ਰਹੇ ਆ ਵੱਡੀਆਂ ਕੰਪਨੀਆਂ ਵਾਸਤੇ। ਅਸੀਂ ਖਨੌਰੀ ਬਾਰਡਰ ਰਹੇ ਹਾਂ ਸਾਲ ਤੋਂ ਇੱਕ ਦੇ ਲਗਭਗ। ਖਨੌਰੀ ਤੋਂ ਜਦੋਂ ਕੈਥਲ ਨੂੰ, ਹਰਿਆਣੇ ਨੂੰ ਜਦੋਂ ਇੱਕ ਰੋਡ ਮੁੜਦਾ ਤੇ ਉਸ ਦੇ ਉੱਤੋਂ ਭਾਰਤਮਾਲਾ ਪ੍ਰੋਜੈਕਟ ਆ ਜਿਹੜਾ ਵੱਡਾ ਰੋਡ ਆ, ਉਹ ਉੱਥੋਂ ਕ੍ਰਾਸ ਕਰਦਾ ਉਸ ਰੋਡ ਨੂੰ। ਤੇ ਉੱਥੇ ਉਹਨਾਂ ਨੇ ਕਾਫੀ ਕਿੱਲੇ ਜ਼ਮੀਨ ਦੇ ਲੈ ਕੇ ਜਾਣੀ ਸਮਾਨ ਉਤਾਰਨ ਦਾ, ਸਮਾਨ ਉੱਥੋਂ ਚੜ੍ਹਾਉਣ ਦਾ ਜਿਹੜਾ ਪ੍ਰਬੰਧ ਉਹ ਕੀਤਾ ਹੋਇਆ। ਵੱਡੀ ਗੱਲ ਉੱਥੇ ਦੀ ਇਹ ਆ ਜਿਹੜੀ ਅਸੀਂ ਆਪ ਅੱਖੀਂ ਦੇਖੀ ਆ ਕਿ ਉੱਥੋਂ ਜਦੋਂ ਦਿੱਲੀ ਨੂੰ, ਇਹ ਗੱਲ ਹੈਗੀ ਆ ਵੀ ਦਿੱਲੀ ਤੱਕ ਰੋਡ ਉਹ ਪੂਰਾ ਹੋ ਗਿਆ ਉੱਥੋਂ, ਉਹ ਠਰੂਆ ਪਿੰਡ ਦੇ ਨੇੜੇ ਤੇੜੇ ਪੈਂਦਾ, ਤੇ ਉੱਥੋਂ ਦਿੱਲੀ ਤੱਕ ਰੋਡ ਆ ਜਿਹੜੀ ਉਹ ਕੰਪਲੀਟ ਹੋ ਚੁੱਕੀ ਆ। ਤੇ ਉੱਥੇ ਉਹਨਾਂ ਨੇ ਉਹ ਲਾਉਣਾ ਟੋਲ ਪਲਾਜ਼ਾ, ਇੱਧਰਲੇ ਪਾਸੇ ਵੀ ਟੋਲ ਪਲਾਜ਼ਾ ਤੇ ਦੂਜੇ ਪਾਸੇ ਵੀ ਟੋਲ ਪਲਾਜ਼ਾ। ਤੇ ਉੱਥੇ ਨਾਲ ਵੱਡੇ ਅੱਖਰਾਂ 'ਚ ਲਿਖਿਆ ਹੋਇਆ ਕਿ ਇਸ ਸੜਕ ਦੇ ਉੱਤੇ scooter, motorcycle, 3 wheeler, tractor, trolley ਲੈ ਕੇ ਜਾਣਾ ਸਖਤ ਮਨ੍ਹਾ। ਤੇ ਇਸ ਕਰਕੇ ਸਾਡੀਆਂ ਜ਼ਮੀਨਾਂ ਦੇ ਵਿੱਚੋਂ ਵੱਡੇ ਵੱਡੇ ਰੋਡ ਕੱਢ ਕੇ ਤੇ ਸਾਡੇ ਲਈ ਉਹਦੇ ਤੇ ਮਨਾਹੀ ਆ। ਤੇ ਦੂਜਾ ਇਹ ਹੈ ਕਿ 40-50 ਕਿਲੋਮੀਟਰ ਤੱਕ ਉਹਦੇ ਚੋਂ ਕੋਈ ਵੀ ਰਸਤਾ ਨਹੀਂ ਕਿਤੋਂ ਕਲੀਅਰ ਹੋਊਗਾ। ਇਸ ਤੋਂ ਵੀ ਗਾਹਾਂ ਜਾ ਕੇ ਆਪਾਂ ਜੇ ਸੋਚੀਏ ਤਾਂ ਉਸ ਰੋਡ ਦੇ ਉੱਤੇ ਕੋਈ ਵੀ ਪ੍ਰਾਈਵੇਟ, ਕੋਈ ਹੋਟਲ, ਢਾਬਾ, ਪੈਟਰੋਲ ਪੰਪ, ਕੋਈ ਵੀ ਜਾਣੀ ਇਹ ਚੀਜ਼ ਹੈ ਜਿਹੜੀ ਉੱਥੇ ਨਹੀਂ ਬਣਾ ਸਕਦਾ। ਤੇ ਅਸਲ 'ਚ ਉੱਥੇ ਕੀ ਆ, ਉਹ ਕੰਪਨੀ ਨੇ ਆਪਦੇ ਢਾਬੇ ਖੋਲ੍ਹਣੇ ਆ, ਕੰਪਨੀ ਨੇ ਆਪਦੇ ਪੈਟਰੋਲ ਪੰਪ ਲਾਉਣੇ ਆ, ਉਹਨਾਂ ਨੇ ਵੱਡੇ ਵੱਡੇ ਮਾਲ ਆ ਜਿਹੜੇ ਉਹ ਖੋਲ੍ਹਣੇ ਆ। ਸੋ ਪੰਜਾਬ ਕੀ ਭਾਰਤ ਦੇ ਵਿੱਚ ਜਿਵੇਂ ਸਾਥੀਆਂ ਨੇ ਇੱਥੇ ਹੁਣ ਦੱਸੀ ਆ ਗੱਲ ਸਾਰਿਆਂ ਨੇ ਕਿ ਜਦੋਂ ਸੜਕਾਂ ਖੁਲ੍ਹਾਈਆਂ ਨੇ ਇਹਨਾਂ ਨੇ 19 ਤਰੀਕ ਨੂੰ, ਤਾਂ ਇਹ ਕਹਿ ਕੇ ਕਿ ਇੱਥੋਂ ਦਾ ਵਪਾਰ ਆ ਜਿਹੜਾ ਪੰਜਾਬ ਦਾ ਉਹ ਘਟ ਰਿਹਾ, ਬਹੁਤ ਖਤਮ ਹੋ ਰਿਹਾ। ਤੇ ਇਹਨਾਂ ਵਪਾਰੀਆਂ ਦੇ ਲਈ ਵੀ 2006 ਦੇ ਵਿੱਚ ਬਹੁਤ ਵੱਡਾ ਜਿਹੜਾ ਐਕਟ ਆ, ਫੂਡ ਸੇਫਟੀ ਸਟੈਂਡਰਡ ਐਕਟ ਆ ਜਿਹੜਾ, ਜਿਹਦੇ ਮੁਤਾਬਕ ਇੱਥੇ ਪੂਰੇ ਬਾਜ਼ਾਰ ਦੇ ਵਿੱਚ, ਪਟਿਆਲੇ ਦੇ ਵਿੱਚ ਇੱਕ ਵੀ ਦੁਕਾਨਦਾਰ ਬਾਂਹ ਖੜ੍ਹੀ ਕਰਕੇ ਨਹੀਂ ਕਹਿ ਸਕਦਾ ਕਿ ਅਸੀਂ ਉਸ ਕਾਨੂੰਨ ਦੇ ਮੁਤਾਬਕ ਇੱਥੇ ਸਮਾਨ ਵੇਚ ਸਕਦੇ ਹਾਂ। ਇਸ ਕਰਕੇ ਸਮਾਂ ਆਊਗਾ, ਸਾਡੀ ਵੀ ਲਾਈਨ ਲੰਬੀ ਹੋਊਗੀ ਲੋਕਾਂ ਦੀ, ਲੜਨ ਵਾਲਿਆਂ ਦੀ। ਤੇ ਅਸੀਂ ਮੰਗ ਕਰਦੇ ਹਾਂ ਇੱਥੋਂ ਕਿ ਜਿਹੜੇ ਸਾਥੀ ਕੱਲ੍ਹ ਸਾਡੇ ਕਿਸਾਨ ਤੇ ਟੀਚਰ ਆ, ਜਿਹੜੇ ਅਧਿਆਪਕ ਆ, ਉਹ ਗ੍ਰਿਫਤਾਰ ਕੀਤੇ ਆ ਤੇ ਉਹਨਾਂ ਨੂੰ ਤੁਰੰਤ ਰਿਹਾਅ ਕੀਤਾ ਜਾਵੇ। ਅਗਲਾ ਐਕਸ਼ਨ ਕੋਈ ਵੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਲੈਂਦੀ ਆ ਤਾਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਹਰ ਜਗ੍ਹਾ ਤੇ ਅਸੀਂ ਇਹਨਾਂ ਨਾਲ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਤੇ ਸਰਕਾਰ ਨੂੰ ਮੂੰਹ ਦੀ ਖਾਣੀ ਵੀ ਪਊਗੀ। ਅੱਜ ਪੰਜਾਬ ਦੇ ਵਿੱਚ ਸਾਡੀ ਸਾਰੀ ਜਥੇਬੰਦੀ ਆ ਜਿਹੜੀ ਕਿਤੇ ਵੀ ਜਿੰਨੀ ਵੀ ਉਹਦੇ 'ਚ ਸਮਰੱਥ ਆ, ਉਹ ਇਸ ਘੋਲ ਦੇ ਵਿੱਚ ਸ਼ਾਮਲ ਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗ੍ਰਿਫਤਾਰ ਕੀਤੇ ਅਧਿਆਪਕ ਰਿਹਾਅ ਕਰੋ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਲੁੱਟੂ ਸਰਕਾਰਾਂ ਮੁਰਦਾਬਾਦ। ਭ੍ਰਿਸ਼ਟਾਚਾਰੀ ਮੈਨੇਜਮੈਂਟ ਮੁਰਦਾਬਾਦ। ਲੜਦੀਆਂ ਭੈਣਾਂ ਜਿੰਦਾਬਾਦ।
ਹਾਂਜੀ, ਹੁਣ ਮਨਜੀਤ ਸਿੰਘ ਜੀ ਨਾਭਾ BKU ਆਜ਼ਾਦ ਤੋਂ ਜੇ ਇੱਥੇ ਸ਼ਾਮਲ ਨੇ ਤਾਂ ਆਪਣੀ ਗੱਲ ਰੱਖਣ। ਸਮਾਂ ਆਪਣੇ ਕੋਲ ਲਗਭਗ 20 ਮਿੰਟ ਆ ਜੀ, ਤੇ ਸਹੀ 4 ਵਜੇ ਆਪਾਂ ਸਟੇਜ ਦੀ ਸਮਾਪਤੀ ਕਰਨੀ ਆ। ਜਿੰਨੇ ਵੀ ਮੇਰੇ ਵੀਰ ਇੱਧਰ ਉੱਧਰ ਚਾਹ ਪਾਣੀ ਪੀ ਰਹੇ ਨੇ, ਉਹ ਪੰਡਾਲ ਦੇ ਵਿੱਚ ਆ ਜਾਣ ਤੇ ਬੁਲਾਰਾ ਆਪਣੀ ਗੱਲ 7 ਮਿੰਟ ਦੇ ਵਿੱਚ ਰੱਖੂਗਾ ਤੇ ਉਹਨਾਂ ਤੋਂ ਬਾਅਦ ਲਾਸਟ ਬੁਲਾਰੇ ਸੁਖਵਿੰਦਰ ਸਿੰਘ ਜੀ ਬਾਰਨ, ਜ਼ਿਲ੍ਹਾ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਉਹ ਆਪਣੀ ਗੱਲ ਰੱਖਣਗੇ 7-8 ਮਿੰਟ ਦੇ ਵਿੱਚ। ਤੇ ਲਾਸਟ ਦੇ ਵਿੱਚ ਆਪਾਂ ਨਾਅਰੇ ਮਾਰ ਕੇ ਜਿਹੜਾ ਇਹ ਅੱਜ ਦੀ ਸੁਣਾਉਣੀ ਕਰਨੀ ਹੈ ਤੇ ਅਗਲੇ ਪ੍ਰੋਗਰਾਮ ਜਿਵੇਂ ਵੀ ਜਥੇਬੰਦੀ ਦਾ ਐਲਾਨ ਹੋਊਗਾ, ਉਹ ਲਾਸਟ ਬੁਲਾਰੇ ਸਾਡੇ ਦੱਸਣਗੇ।
ਸੋ ਮੇਰੇ ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਜਥੇਬੰਦੀਆਂ ਤੋਂ ਆਏ ਹੋਏ ਕਿਸਾਨ ਭਰਾਵੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪ੍ਰਸਾਦਾ ਵੀ ਆਪਾਂ ਛਕ ਲਿਆ, ਚਾਹ ਵੀ ਪੀ ਲਈ, ਫਤਿਹ ਦੀ ਆਵਾਜ਼ ਢਿੱਲੀ ਆਈ ਹੈ। ਸੋ ਸਾਰੇ ਕਿਸਾਨਾਂ ਨੂੰ ਬੇਨਤੀ ਹੈ ਕਿ ਫਤਿਹ ਦਾ ਜਵਾਬ ਜੇਕਰ ਆਪਾਂ ਚੜ੍ਹਦੀ ਕਲਾ ਦੇ ਵਿੱਚ ਦਿੰਨੇ ਆ, ਤਾਂ ਫਿਰ ਆਪਣੇ ਮੋਰਚੇ ਵੀ ਚੜ੍ਹਦੀ ਕਲਾ ਦੇ ਵਿੱਚ ਜਾਂਦੇ ਨੇ। ਸੋ ਮੈਂ ਫੇਰ ਦੁਬਾਰਾ ਕਹਿਣਾ, ਸਾਰੇ ਕਿਸਾਨ ਭਰਾਵਾਂ ਨੂੰ ਗੁਰੂ ਕਲਗੀਧਰ ਜੀ ਦੀ ਪਾਤਸ਼ਾਹ ਜੀ ਦੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਧੰਨਵਾਦ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ। ਅੱਜ ਜਿਹੜਾ ਕੱਲ੍ਹ ਸਕੂਲੀ ਟੀਚਰਾਂ ਤੇ ਤੇ ਕਿਸਾਨਾਂ ਤੇ ਤਸ਼ੱਦਦ ਹੋਇਆ ਹੈ, ਭਾਵੇਂ ਕਿ ਆਪਣੀ ਇਹ ਕੌਮ ਇਹੀ ਜਿਹੀ ਹੈ ਜਿਹੜੀ ਰੋਜ਼ ਤਸ਼ੱਦਦ ਤੇ ਸਹਿੰਦੀ ਹੈ, ਬੜਾ ਕੁਝ ਆਪਣੇ ਨਾਲ ਹੋਇਆ ਹੈ। ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਹੈ, ਬੜਾ ਕੁਝ ਆਪਣੇ ਨਾਲ ਹੋਇਆ ਹੈ। ਸੋ ਆਪਾਂ ਕਿਉਂਕਿ ਜ਼ਿਆਦਾ ਸਮਾਂ ਨਹੀਂ, ਆਪਾਂ ਗੱਲਬਾਤ ਸ਼ੁਰੂ ਕਰੀਏ।